ਪਹਿਲਾਂ ਤੇ ਸਰਕਾਰਾਂ ਦੀਆਂ ਨੀਤੀਆਂ ਦਾ ਖਮਿਆਜਾ ਭੁਗਤਦਾ ਕਿਸਾਨ, ਫਸਲ ਨੂੰ ਪਾਲਣ ਵਾਸਤੇ ਡੀਜ਼ਲ ਮਹਿੰਗੇ ਭਾਅ ਦਾ ਬਾਲਦਾ, ਰੇਹਾਂ ਸਪਰੇਹਾਂ ਦੇ ਖਰਚੇ, ਉੱਪਰੋਂ ਜਿਹੜੀ ਆ ਮੌਸਮ ਦੀ ਕਰੋਪੀ ਵੀ ਉਹ ਵੀ ਕਿਸਾਨ ਤੇ ਪੈਂਦੀ ਆ। ਤੇ ਜਦੋਂ ਵਿਛਾਉਣਾ ਵਿਛ ਗਿਆ, ਹੁਣ ਇਹਦੇ ਵਿੱਚ ਜਿਹੜੀ ਆ ਮਤਲਬ ਕਿ ਕਟਾਈ ਦਾ ਬੋਝ ਆ, ਇਹ ਵੀ ਕਿਸਾਨ ਦੇ ਉੱਤੇ ਵੱਧ ਪੈਣਾ। ਕੰਬਾਈਨ ਵਾਲੇ ਨੇ ਮਤਲਬ ਕਿ ਇਹਦਾ ਜਿਹੜਾ ਚਾਰਜ ਆ ਕਟਾਈ ਦਾ, ਉਹ ਵੱਧ ਕਰਨਾ। ਜ਼ਮੀਨ ਨਾਲੋਂ 4 ਇੰਚ ਜਿਹੜੀ ਆ ਉੱਪਰ ਕੀਤੀ ਆ, ਤੇ ਇਹ ਸਾਰਾ ਜਿਹੜਾ ਲਾਉਣ ਆ ਇਹ ਕੰਬਾਈਨ ਦੇ ਵਿੱਚੋਂ ਦੀ ਕੱਢਣਾ ਪਿਆ, ਤਾਂ ਕੰਬਾਈਨ ਦੇ ਉੱਤੇ ਵੀ ਮਤਲਬ ਕਿ ਇਹਦਾ ਜਿਹੜਾ ਖਰਚਾ ਇਹਦਾ ਵੱਧ ਜਾਣਾ।
ਇਸ ਟਾਈਮ ਬਹੁਤ ਜ਼ਿਆਦਾ ਮੁਸ਼ਕਲ ਆ ਜੀ। ਕਣਕ ਆਪਾਂ ਡਿੱਗੀ ਵੱਢਦੇ ਆ ਨਾ, ਉਹ ਨਾਲ ਇੱਕ ਮਸ਼ੀਨ ਦੀ ਤਾਕਤ ਜ਼ਿਆਦਾ ਲੱਗਣ ਕਾਰਨ ਕਈ ਉਹਦੇ ਸ਼ਾਫਟ ਤੋੜ ਦਿੰਦੀ ਹੈ, ਕਦੀ ਕ੍ਰੈਂਕ ਤੋੜ ਦਿੰਦੀ ਆ, ਕਦੀ ਕੋਈ ਬੈਂਕ ਟੁੱਟ ਗਿਆ, ਕਦੇ ਸਟ੍ਰਿਪ ਤੋੜ ਦਿੱਤੀ ਇਹਨੇ। ਸਾਰੇ ਦਿਨ ਦੇ ਵਿੱਚ ਮੇਰੇ ਖਿਆਲ 4-5 ਹਜ਼ਾਰ ਰੁਪਏ ਡੀਜ਼ਲ ਤੋਂ ਅਲੱਗ ਖਰਚਾ ਆ ਜਾਂਦਾ, 5000 ਤੋਂ ਕਈ ਵੀ ਟੱਪ ਜਾਂਦਾ। ਇੱਕ ਦਿਨ ਦਾ 15,000 ਰੁਪਏ ਦੇ ਕ੍ਰੈਂਕ ਹੀ ਦੋ ਆਈਆਂ।
ਜਿਹੜਾ ਕੰਬਾਈਨ ਦਾ ਮਾਲਕ ਆ ਉਹਦਾ ਆਪਣੇ ਤਰੀਕੇ ਨਾਲ ਰੋਣਾ ਆ ਕਿ ਮੈਨੂੰ ਕੁਝ ਨਹੀਂ ਬਚਦਾ, ਕਿਉਂਕਿ ਉਹਦੇ ਉੱਤੇ ਵੀ ਜਿਹੜੇ ਮਾਰਕੀਟ ਦੇ ਖਰਚੇ ਪੈਂਦੇ ਆ, ਤੇ ਕਿਸਾਨ ਦਾ ਆਪਣੇ ਤਰੀਕੇ ਨਾਲ ਰੋਣਾ ਕਿਉਂਕਿ ਕਿਸਾਨ ਦੀ ਫਸਲ ਦਾ ਮੁੱਲ ਸਰਕਾਰ ਨਹੀਂ ਪਾਉਂਦੀ।
ਕਿਸਾਨ ਕਿਉਂ ਹੁੰਦੇ ਨੇ ਪਰੇਸ਼ਾਨ? ਕਿਉਂਕਿ ਵਾਢੀ ਜਿਹੜੀ ਹੈ ਉਹ ਚੱਲਦੀ ਪਈ ਹੈ, ਪਰ ਲੇਬਰ ਘੱਟ ਹੋਣ ਕਰਕੇ ਕੰਬਾਈਨ ਜਿਹੜੀ ਹੈ ਪੈਸੇ ਵੱਧ ਲੈ ਰਹੀ ਹੈ। ਉਹ ਕਿਵੇਂ? ਕਿਉਂਕਿ ਬੇਮੌਸਮੀ ਬਰਸਾਤਾਂ ਦੇ ਕਰਕੇ ਜਿਸ ਤਰ੍ਹਾਂ ਜਿਹੜੀ ਕਣਕ ਵਿਛ ਜਾਂਦੀ ਹੈ, ਉਸ ਨੂੰ ਜਿਹੜਾ ਵੱਢਣ ਵਾਸਤੇ ਕੰਬਾਈਨ ਜ਼ਿਆਦਾ ਪੈਸੇ ਲੈਂਦੀ ਹੈ। ਕਿਸਾਨ ਅਕਸਰ ਜਦੋਂ ਗੱਲਬਾਤ ਕਰਦੇ ਨੇ ਤਾਂ ਇਹ ਜ਼ਰੂਰ ਕਹਿੰਦੇ ਨੇ ਕਿ ਸਾਨੂੰ ਵਾਢੀ ਵੇਲੇ ਵੀ ਦਿੱਕਤ, ਅਸੀਂ ਜਦੋਂ ਫਸਲ ਸਾਂਭਦੇ ਹਾਂ ਤਾਂ ਵੀ ਦਿੱਕਤ, ਫਸਲ ਨੂੰ ਮੰਡੀ ਤੱਕ ਲੈ ਕੇ ਜਾਂਦੇ ਹਾਂ ਤਾਂ ਵੀ ਦਿੱਕਤ, ਔਰ ਮੰਡੀਆਂ 'ਚ ਪਈ ਫਸਲ ਤੇ ਬਰਸਾਤ ਪੈ ਜੇ, ਗੜੇਮਾਰੀ ਹੋ ਜੇ, ਉਸ ਤੋਂ ਬਾਅਦ ਫਿਰ ਦਿੱਕਤ। ਸੋ ਇਹ ਸਾਰੀ ਤਸਵੀਰਾਂ ਦਿਖਾ ਦਈਏ ਜਿੱਥੇ ਕਿ ਵਿੱਚ ਵਿੱਚ ਕਣਕ ਵਿਛੀ ਹੋਈ ਹੈ। ਸੋ ਜਦੋਂ ਵਿਛੀ ਕਣਕ ਦੀ ਵਾਢੀ ਕੀਤੀ ਜਾਂਦੀ ਹੈ ਤਾਂ ਜਿਹੜਾ ਖਰਚਾ ਕੰਬਾਈਨ ਦਾ ਉਹ ਵੱਧ ਲੱਗਦਾ। ਸੋ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਹਲਕਾ ਮਜੀਠਾ 'ਚ ਪਿੰਡ ਕਲੇਰਵਾਲਾ ਪਹੁੰਚੇ ਹੋਏ ਹਾਂ ਔਰ ਜਿੱਥੋਂ ਦੇ ਕਿਸਾਨਾਂ ਨਾਲ ਗੱਲਬਾਤ ਕਰਾਂਗੇ ਅਤੇ ਪੁੱਛਾਂਗੇ ਕਿ ਕਿੰਨਾ ਜਿਹੜਾ ਖਰਚਾ ਉਹ ਲੱਗਦਾ ਔਰ ਲੇਬਰ ਘੱਟ ਹੋਣ ਕਰਕੇ ਜਿਹੜੀ ਵਾਢੀ, ਜਿਹੜੀ ਵਿਛੀ ਹੋਈ ਕਣਕ ਦੀ ਵਾਢੀ ਲੇਬਰ ਕਰਦੀ ਸੀਗੀ, ਉਹ ਹੁਣ ਕੰਬਾਈਨ ਤੋਂ ਕਰਾਣੀ ਪੈਂਦੀ ਪਈ ਹੈ ਪੈਸੇ ਵੱਧ ਦੇ ਕੇ। ਸੋ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਨਾਲ ਨਾਲ ਜਿਹੜੀ ਵਾਢੀ ਦਾ ਇਹ ਜਿਹੜਾ ਤਸਵੀਰ ਹੈ ਕਿ ਕੰਬਾਈਨ ਜਦੋਂ ਚੱਲਦੀ ਹੈ ਤਾਂ ਕਿਸਾਨ ਲਾਗੇ ਖੜੇ ਹੁੰਦੇ ਨੇ ਔਰ ਕੰਬਾਈਨ ਵਿੱਚ ਕਈ ਵਾਰ ਨਟ ਬੋਲਟ ਟੁੱਟ ਜਾਂਦਾ ਹੈ, ਕਈ ਵਾਰ ਗੇਅਰ ਟੁੱਟ ਜਾਂਦਾ ਹੈ। ਸੋ ਨਾਲ ਫੋਰਮੈਨ ਵੀ ਮੌਜੂਦ ਹੁੰਦਾ ਹੈ। ਸੋ ਹਰ ਪਾਸਿਓਂ ਕਿਸਾਨ ਜਿਹੜਾ ਉਹ ਅੜਦਾ ਹੈ, ਰੁਕਦਾ ਹੈ, ਪਰੇਸ਼ਾਨ ਹੁੰਦਾ ਹੈ। ਸੋ ਕਲੇਰਵਾਲਾ ਸਾਹਿਬ, ਸਭ ਤੋਂ ਪਹਿਲੇ ਇਹ ਜ਼ਰੂਰ ਆਪਾਂ ਗੱਲ ਕਰੀਏ ਕਿ ਵਾਢੀ ਹੁੰਦੀ ਹੈ, ਪਹਿਲਾਂ ਸੀਗਾ ਕਿ ਮਜ਼ਦੂਰ ਜਿਹੜੇ ਨੇ ਜਿਹੜੀ ਵਿਛੀ ਹੋਈ ਕਣਕ ਦੀ ਵਾਢੀ ਕਰ ਦਿੰਦੇ ਸੀ, ਲੇਬਰ ਹੁਣ ਵੀ ਘੱਟ ਹੈ, ਦਿੱਕਤ ਬੜੀ ਆਉਂਦੀ ਹੈ। ਸੋ ਮੇਨ ਗੱਲ ਜਿਹੜੀ ਬਰਸਾਤ ਕਰਕੇ ਕਣਕ ਵਿਛਦੀ ਹੈ, ਉਸ ਦਾ ਹੱਲ ਕੀ?
ਦੇਖੋ ਜੀ, 6 ਮਹੀਨਿਆਂ ਦੀ ਜਿਹੜੀ ਆ ਫਸਲ ਬੀਜੀ ਸੀਗੀ ਤੋ ਮਨ ਨੂੰ ਸਾਰਿਆਂ ਦੇ ਨੂੰ ਸਕੂਨ ਹੁੰਦਾ ਕਿ ਫਸਲ ਪੱਕੂਗੀ, ਸਾਡੇ ਘਰ ਕੋਈ ਅਨਾਜ ਆਊਗਾ ਖਾਣ ਪੀਣ ਵਾਸਤੇ, ਜਿਹੜਾ ਸਾਲ ਦੀ ਜਿਹੜੀ ਆ ਵਰਤੋਂ ਜਿਹੜੀ ਆ ਆ ਜਾਊਗੀ। ਪਰ ਮੌਸਮੀ ਕਰੋਪੀ ਇੰਨੀ ਜ਼ਿਆਦੀ ਆ, ਗਲੋਬਲ ਵਾਰਮਿੰਗ ਬਦਲ ਰਹੀ ਆ, ਤੋ ਜਦੋਂ ਵੀ ਕੋਈ ਕਿਸਾਨ ਦੀ ਫਸਲ ਪੱਕਦੀ ਆ ਤੇ ਉਹਦੇ ਉੱਤੇ ਜਿਹੜਾ ਵਾ ਜਦੋਂ ਆਪਣੇ ਬੱਦਲ ਹੁੰਦਾ, ਵਰਖਾ ਹੋ ਜਾਂਦੀ ਆ, ਬੇਮੌਸਮੀ ਬਾਰਿਸ਼ ਹੋ ਜਾਂਦੀ ਆ, ਤੇ ਉਦੋਂ ਕਿਸਾਨ ਦੀ ਜਿਹੜੀ ਆ ਹਾਲਾਤ ਉਹ ਪਾਣੀ ਨਾਲੋਂ ਵੀ ਪਤਲੀ ਹੋ ਜਾਂਦੀ ਆ, ਕਿਉਂਕਿ ਪਹਿਲਾਂ ਤੇ ਸਰਕਾਰਾਂ ਦੀਆਂ ਨੀਤੀਆਂ ਦਾ ਖਮਿਆਜਾ ਭੁਗਤਦਾ ਕਿਸਾਨ, ਫਸਲ ਨੂੰ ਪਾਲਣ ਵਾਸਤੇ ਡੀਜ਼ਲ ਮਹਿੰਗੇ ਭਾਅ ਦਾ ਬਾਲਦਾ, ਰੇਹਾਂ ਸਪਰੇਹਾਂ ਦੇ ਖਰਚੇ, ਉੱਪਰੋਂ ਜਿਹੜੀ ਆ ਮੌਸਮ ਦੀ ਕਰੋਪੀ ਵੀ ਉਹ ਵੀ ਕਿਸਾਨ ਤੇ ਪੈਂਦੀ ਆ। ਹੁਣ ਜਦੋਂ ਇਹ ਫਸਲ ਪੱਕੀ ਆ ਤੇ ਬਰਸਾਤ ਹੋਈ ਆ, ਇਹਦੇ ਨਾਲ ਜਿਹੜੀ ਆ ਹਵਾ ਚੱਲੀ ਆ ਇੰਨੀ ਤੇਜ਼ ਕਿ ਸਾਰੀ ਜਿਹੜੀ ਆ ਕਣਕ ਉਹ ਇੱਕ ਵਿਛਾਉਣਾ ਵਿਛ ਗਿਆ। ਤੇ ਜਦੋਂ ਵਿਛਾਉਣਾ ਵਿਛ ਗਿਆ, ਹੁਣ ਇਹਦੇ ਵਿੱਚ ਜਿਹੜੀ ਆ ਮਤਲਬ ਕਿ ਕਟਾਈ ਦਾ ਬੋਝ ਆ, ਇਹ ਵੀ ਕਿਸਾਨ ਦੇ ਉੱਤੇ ਵੱਧ ਪੈਣਾ। ਕੰਬਾਈਨ ਵਾਲੇ ਨੇ ਮਤਲਬ ਕਿ ਇਹਦਾ ਜਿਹੜਾ ਚਾਰਜ ਆ ਕਟਾਈ ਦਾ, ਉਹ ਵੱਧ ਕਰਨਾ।
ਉਹਦਾ ਕਾਰਨ ਕੀ ਰਹਿੰਦਾ ਜਿਹੜੀ ਵਿਛ ਜਾਂਦੀ ਹੈ?
ਉਹ ਜਿਹੜੀ ਵਿਛ ਜਾਂਦੀ ਆ, ਉਹਦਾ ਕਾਰਨ ਇਹ ਹੁੰਦਾ ਕਿ ਜਿਵੇਂ ਮਤਲਬ ਸਾਡੀ ਫਸਲ ਦੀ ਉਚਾਈ ਆ 3 ਇੰਚ ਇਹਦੀ ਹਾਈਟ ਆ, ਤੇ ਆਪਣੇ 3 ਫੁੱਟ ਇਹਦੀ ਹਾਈਟ ਆ, 2.5 ਫੁੱਟ ਇਹਦੀ ਹਾਈਟ ਆ, ਤੇ ਉੱਪਰੋਂ ਸਿਰਫ ਬੱਲੀਆਂ ਹੀ ਕੱਟਣੀਆਂ ਸੀ ਕੰਬਾਈਨ ਨੇ, ਤੇ ਕੰਬਾਈਨ ਵਾਲੇ ਦਾ ਵੀ ਖਰਚਾ ਨਹੀਂ ਸੀ ਚੜਨਾ ਜ਼ਿਆਦਾ। ਉਹਨੇ ਥੋੜਾ ਜਿਹਾ ਜਿਹੜਾ ਇਹਦਾ ਫੂਸਾ ਆ, ਜਿਹੜੀ ਤੂੜੀ ਆ, ਉਹ ਵੀ ਉਹਦੇ ਵਿੱਚੋਂ ਦੀ ਕੱਟ ਕੇ ਬਾਹਰ ਕੱਢ ਦੇਣੀ ਸੀ, ਦਾਣੇ ਵੱਖਰੇ ਕਰ ਦੇਣੇ ਸੀ। ਹੁਣ ਕੀ ਹੋ ਰਿਹਾ, ਤੁਸੀਂ ਵੇਖ ਸਕਦੇ ਜੇ ਕਿ ਉਹਨਾਂ ਨੇ ਜਿਹੜੀ ਆ ਸਾਰੀ ਥੱਲਿਓਂ ਮੁੱਢਾਂ ਤੋਂ ਲੈ ਕੇ ਕਟਾਈ ਕੀਤੀ ਆ। ਆਹ ਦੇਖ ਸਕਦੇ ਤੁਸੀਂ ਕਿ ਆਹ ਜਿਵੇਂ ਮਤਲਬ ਕਟਾਈ ਆ, ਇਹ ਬਿਲਕੁਲ ਮੁੱਢਾਂ ਤੋਂ ਜ਼ਮੀਨ ਨਾਲੋਂ 4 ਇੰਚ ਜਿਹੜੀ ਆ ਉੱਪਰ ਕੀਤੀ ਆ, ਤੇ ਇਹ ਸਾਰਾ ਜਿਹੜਾ ਲਾਉਣ ਆ ਇਹ ਕੰਬਾਈਨ ਦੇ ਵਿੱਚੋਂ ਦੀ ਕੱਢਣਾ ਪਿਆ। ਤੋਂ ਕੰਬਾਈਨ ਦੇ ਉੱਤੇ ਵੀ ਮਤਲਬ ਕਿ ਇਹਦਾ ਜਿਹੜਾ ਵਾ ਖਰਚਾ ਇਹਦਾ ਵੱਧ ਜਾਣਾ, ਕੰਬਾਈਨ ਦੀ ਰਿਪੇਅਰ ਵੀ ਵਧੂਗੀ। ਤੋਂ ਸਾਰਾ ਕੁਝ ਜਿਹੜਾ ਵਾ ਅਲਟੀਮੇਟਲੀ ਮਤਲਬ ਕਿ ਇਹ ਜਿਹੜਾ ਕਿਸਾਨ ਦੇ ਸਿਰ ਤੇ ਹੀ ਪੈ ਜਾਂਦਾ। ਭਾਵੇਂ ਕੰਬਾਈਨ ਵਾਲੇ ਤੇ ਵੀ ਬਹੁਤ ਸਾਰੇ ਖਰਚੇ ਆ, ਪਰ ਆਖਰਕਾਰ ਨੂੰ ਜਿਹੜਾ ਕਿਸਾਨ ਉਪਜ ਕਰ ਰਿਹਾ, ਜਿਹੜਾ ਪੈਦਾਵਾਰ ਕਰ ਰਿਹਾ, ਉਹਦੇ ਉੱਤੇ, ਉਹਦੇ ਸਿਰ ਤੇ ਆਣ ਕੇ ਇਹ ਸਾਰੀਆਂ ਚੀਜ਼ਾਂ ਦਾ ਬੋਝ ਜਿਹੜਾ ਉਹ ਪੈ ਜਾਂਦਾ। ਇਸ ਕਰਕੇ ਮਤਲਬ ਕਿ ਹਰ ਪੱਖ ਤੋਂ ਜਿਹੜਾ ਵਾ ਕਿਸਾਨ ਜਿਹੜਾ ਵਾ ਉਹ ਰਗੜਿਆ ਜਾ ਰਿਹਾ।
ਬਾਪੂ ਜੀ, ਜਿਵੇਂ ਬਰਸਾਤਾਂ ਪੈਂਦੀਆਂ ਨੇ, ਕਿੰਨਾ ਕੁ ਨੁਕਸਾਨ ਜਿਹੜਾ ਇੱਕ ਖੇਤ ਦਾ, ਇੱਕ ਕਿੱਲੇ ਦਾ ਹੋ ਜਾਂਦਾ?
ਇੱਕ ਖੇਤ ਦਾ ਕਿਸਾਨ ਦਾ ਘੱਟ ਤੋਂ ਘੱਟ ਜਿਹੜਾ ਖਰਚਾ ਵਾ ਉਹ ਵੱਧ ਜਾਂਦਾ ਵਾ ਕੋਈ 4-5 ਹਜ਼ਾਰ ਰੁਪਈਆ।
ਕੰਬਾਈਨ ਦਾ?
ਕੰਬਾਈਨ ਦਾ। ਜੇ ਹੁਣ ਉਦਾਂ ਲੈਂਦੇ ਆ ਤੇ ਉਦਾਂ 2000 ਲੈਂਦੇ ਆ, ਤੇ ਇਦਾਂ ਦੋ ਦਾ ਜਿਹੜਾ ਉਹ ਡਬਲ ਕਰਕੇ 4 ਵੀ ਮੰਗਦੇ ਆ, ਤੇ ਪਰ ਕੰਬਾਈਨ ਵਾਲੇ ਨੂੰ ਮਿਲਦਾ ਨਹੀਂ। ਮਿਲੇਗਾ ਉਹੀ ਦੋ, ਆਂਦੇ ਉਹ ਪਿਛਲੇ ਵਾਲੇ ਦੋ ਰੇਟ ਦੇਣਗੇ।
ਸੋ ਬਿਲਕੁਲ ਜਿਵੇਂ ਬਾਲਾ ਸਾਹਿਬ ਕੀ ਆਹ ਜਿਹੜੀ ਦਾਣੇ ਡਿੱਗੇ ਨੇ, ਕਈ ਜਿਹੜੇ ਸਿੱਟੇ ਵੀ ਬਰਸਾਤ ਕਰਕੇ, ਗੜੇਮਾਰੀ ਕਰਕੇ ਡਿੱਗ ਜਾਂਦੇ ਆ, ਉਹ ਵੀ ਭਾਰੀ ਨੁਕਸਾਨ ਹੈ ਉਹ।
ਇਹ ਜਿਹੜੀ ਆ ਗਲੇਮਾਰੀ ਹੋਈ, ਗਲੇ ਜਿਹੜੇ ਆ ਪਿਛਲੇ ਦਿਨਾਂ ਦੇ ਵਿੱਚ ਕਾਫੀ ਜਿਹੜੀ ਆ ਇਸ ਬੈਲਟ ਦੇ ਵਿੱਚ ਪੈ ਗਏ ਆ। ਤੋ ਉਹਦੇ ਨਾਲ ਕੀ ਹੋਇਆ, ਫਸਲ ਪੱਕੀ ਸੀਗੀ, ਜਿਹੜੀ ਪੱਕੀ ਫਸਲ ਦੇ ਉੱਤੇ ਜਦੋਂ ਗਲੇ ਪਏ ਆ ਤੇ ਉਹ ਜਿਹੜੀਆਂ ਬੱਲੀਆਂ ਸੀਗੀਆਂ ਜਿਨ੍ਹਾਂ ਦੇ ਵਿੱਚ ਦਾਣੇ ਸੀ, ਉਹ ਬੱਲੀਆਂ ਜਿਹੜੀਆਂ ਥੱਲੇ ਗਿਰ ਗਈਆਂ। ਉਹ ਕੰਬਾਈਨ ਦੇ ਵਿੱਚ, ਉਹ ਫਿਰ ਕੰਬਾਈਨ ਦੇ ਕਾਬੂ ਨਹੀਂ ਆਉਂਦੀਆਂ, ਉਹ ਥੱਲੇ ਗਿਰ ਗਈਆਂ, ਉਹ ਕੰਬਾਈਨ ਦੀ ਰੇਂਜ 'ਚ ਹੀ ਨਹੀਂ ਆਉਂਦੀਆਂ। ਤੋ ਇਸ ਕਰਕੇ ਉਹ ਤੇ ਸਿੱਧਾ ਡਾਇਰੈਕਟ ਨੁਕਸਾਨ ਜਿਹੜਾ ਕਿਸਾਨ ਦਾ ਹੋ ਗਿਆ। ਹੁਣ ਇਹਦੀ ਜਿਹੜੀ ਤੂੜੀ ਬਣਨੀ ਸੀ ਦੋ ਟਰਾਲੀਆਂ, ਹੁਣ ਇਹਦੀ ਤੂੜੀ ਵੀ ਅੱਧੀ ਬਣਨੀ ਆ, ਉਹ ਵੀ ਕਿਸਾਨ ਦਾ ਨੁਕਸਾਨ। ਤੋ ਇਸ ਕਰਕੇ ਨੁਕਸਾਨ ਤੇ ਕਾਫੀ ਆ। ਜਿਹੜੀਆਂ ਹਰੀਆਂ ਕਣਕਾਂ ਸੀਗੀਆਂ, ਜਿਹੜੇ ਮਟਰਾਂ ਦੀ ਤੜਾਈ ਤੋਂ ਬਾਅਦ ਦੇ ਵਿੱਚ ਜਿਹੜੀ ਕਣਕ ਦੀ ਬਿਜਾਈ ਕੀਤੀ, ਉਹ ਕਣਕ ਅਜੇ ਪੱਕੀ ਨਹੀਂ ਹੈ, ਕੱਚੀ ਆ, ਉਹਦੇ ਉੱਤੇ ਗਲੇਮਾਰੀ ਹੋਈ ਆ। ਉਹਦਾ ਜਿਹੜਾ ਵਾ ਜਦੋਂ ਸਿੱਟੇ ਦੇ ਉੱਤੇ ਗਲਾ ਇੰਨੀ ਤੇਜ਼ ਵੱਜਿਆ, ਉਹਦੇ ਜਿਹੜੇ ਦਾਣੇ ਆ ਉਹ ਵਿੱਚੋਂ ਸੁੱਕ ਗਏ ਆ। ਮਤਲਬ ਇੱਕ ਤਰੀਕੇ ਨਾਲ ਨਹੀਂ, ਜੇ ਨੁਕਸਾਨ ਕਿਸਾਨ ਦੇ ਸੋਚੇ ਜਾਣ ਤੇ ਪਤਾ ਨਹੀਂ ਕਿੰਨੇ ਕਿੰਨੇ ਜਿਹੜੇ ਆ ਨੁਕਸਾਨ ਆ ਉਹ ਕਿਸਾਨ ਦੇ ਮਤਲਬ ਜਿਹੜੇ ਹੋ ਜਾਂਦੇ ਆ।
ਤੇ ਇਸ ਵੇਲੇ ਫੋਰਮੈਨ ਸਾਹਿਬ ਵੀ ਮੌਜੂਦ ਆ, ਕਿਉਂਕਿ ਜਦੋਂ ਅਸੀਂ ਇਹ ਵਾਢੀ ਵੇਖਣ ਵਾਸਤੇ ਪਹੁੰਚੇ ਆ ਜਾਂ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਣ ਵਾਸਤੇ ਪਹੁੰਚੇ ਸਾਂ, ਤਾਂ ਕਈ ਵਾਰ ਨਟ ਬੋਲਟ ਟੁੱਟ ਜਾਂਦਾ ਹੈ, ਚੂੜੀ ਮਰ ਜਾਂਦੀ ਹੈ, ਕੋਈ ਗੇਅਰ ਅੜ ਜਾਂਦਾ, ਸੋ ਨਾਲ ਦੀ ਨਾਲ ਰਿਪੇਅਰ ਵੀ ਕੀਤੀ ਜਾਂਦੀ ਹੈ। ਕੀ ਕੀ ਮੁਸ਼ਕਲਾਂ ਜਿਹੜੀਆਂ ਨੇ ਇੱਕ ਸਮੇਂ ਤੇ ਆਉਂਦੀਆਂ ਨੇ?
ਇਸ ਟਾਈਮ ਬਹੁਤ ਜ਼ਿਆਦਾ ਮੁਸ਼ਕਲ ਆ ਜੀ। ਕਣਕਾਂ ਆਪਾਂ ਡਿੱਗੀ ਵੱਢਦੇ ਆ ਨਾ, ਉਹ ਨਾਲ ਇੱਕ ਮਸ਼ੀਨ ਦੀ ਤਾਕਤ ਜ਼ਿਆਦਾ ਲੱਗਣ ਕਾਰਨ ਕਈ ਉਹਦੇ ਸ਼ਾਫਟ ਤੋੜ ਦਿੰਦੀ ਹੈ, ਕਦੀ ਕਰੈਂਕ ਤੋੜ ਦਿੰਦੀ ਆ, ਕਦੀ ਕੋਈ ਬੈਰਿੰਗ ਟੁੱਟ ਗਿਆ, ਕਦੇ ਸਟ੍ਰਿਪ ਤੋੜ ਦਿੱਤੀ ਇਹਨੇ। ਵੀ ਸਾਰੇ ਦਿਨ ਦੇ ਵਿੱਚ ਮੇਰੇ ਖਿਆਲ 4-5 ਹਜ਼ਾਰ ਰੁਪਏ ਡੀਜ਼ਲ ਤੋਂ ਅਲੱਗ ਖਰਚਾ ਆ ਜਾਂਦਾ, 5000 ਤੋਂ ਕਈ ਵੀ ਟੱਪ ਜਾਂਦਾ। ਇੱਕ ਦਿਨ ਦਾ 15,000 ਰੁਪਏ ਦੇ ਕਰੈਂਕਾਂ ਹੀ ਦੋ ਆਈਆਂ, ਤਾਂ ਸਾਰੀ ਦਿਹਾੜੀ ਵੀ ਮਰ ਗਈ। ਜੇ ਇੱਕ ਦਿਨ 'ਚ 20 ਕਿੱਲੇ ਵੀ ਥਾਂ ਮਸ਼ੀਨ ਵੱਢੇ ਤੇ ਮਤਲਬ ਕੋਈ 20 ਕਿੱਲੇ ਵੱਢੇ, 40,000 ਦਾ ਕੰਮ ਕਰਦੀ ਆ। ਨਾਲੇ ਤਾਂ ਦਿਹਾੜੀ ਖਤਮ ਹੋ ਗਈ ਤੇ ਨਾਲੇ ਖਰਚਾ ਆ ਗਿਆ ਉੱਪਰ।
ਸੋ ਲੇਬਰ ਘੱਟ ਹੋਣ ਕਰਕੇ ਵੀ ਕਈ ਵਾਰ ਜਿਹੜਾ ਵਾਢੀ ਦੇ ਵਿੱਚ ਕਮੀ ਮਹਿਸੂਸ ਜ਼ਰੂਰ ਰਹਿੰਦੀ ਹੈ, ਕਿਉਂਕਿ ਪਹਿਲਾਂ ਕੀ ਹੁੰਦਾ ਸੀਗਾ ਕਿ ਜਦੋਂ ਲੇਬਰ ਆਉਂਦੀ ਸੀਗੀ ਤਾਂ ਸਟੇਸ਼ਨਾਂ ਤੇ ਹੀ ਜ਼ਿਮੀਂਦਾਰ ਖੜ੍ਹ ਜਾਂਦੇ ਸੀਗੇ ਮਜ਼ਦੂਰ ਲੈਣ ਵਾਸਤੇ, ਕਿਉਂਕਿ ਬਹੁਤ ਲੋੜ ਪੈਂਦੀ।
ਦੇਖੋ, ਲੇਬਰ ਦੀ ਕਮੀ ਤੇ ਹੈ ਹੀ ਆ। ਆਲਰੇਡੀ ਜੇ ਵੇਖਿਆ ਜਾਵੇ ਤੇ ਖੇਤੀ ਦੇ ਵਿੱਚ ਬਹੁਤ ਸਾਰੀ ਲੇਬਰ ਲੱਗਦੀ ਸੀ, ਤੇ ਅਸਲ ਦੇ ਵਿੱਚ ਲੇਬਰ ਜਿਹੜੀ ਆ ਉਹ ਇਸ ਵੇਲੇ ਖੇਤੀਬਾੜੀ ਦੇ ਸੈਕਟਰ ਦੇ ਵਿੱਚ ਆ ਕੇ ਕੰਮ ਕਰਨ ਨੂੰ ਰਾਜੀ ਨਹੀਂ ਹੈ। ਉਹਨੂੰ ਅਸੀਂ ਵੇਖਿਆ ਕਿ ਪਿੰਡਾਂ ਦੇ ਵਿੱਚ ਲੇਬਰ ਦੀ ਕਮੀ ਨਹੀਂ, ਲੇਬਰ ਬਹੁਤ ਆ, ਪਰ ਖੇਤੀ ਸੈਕਟਰ ਦੇ ਵਿੱਚ ਲੇਬਰ ਜਿਹੜੀ ਆ ਉਹ ਬਹੁਤ ਘੱਟ ਕੰਮ ਕਰ ਰਹੀ ਹੈ।
ਇਹਦੇ ਕਾਰਨ ਅਸੀਂ ਵੇਖੇ ਆ ਕਿ ਜਦੋਂ ਕੰਮ ਦੇ ਦਿਨ ਆਉਂਦੇ ਆ, ਉਦੋਂ ਨਾਲ ਦੀ ਨਾਲ ਨਰੇਗਾ ਦਾ ਜਿਹੜਾ ਕੰਮ ਸ਼ੁਰੂ ਕਰ ਦਿੱਤਾ ਜਾਂਦਾ। ਤੋ ਜਦੋਂ ਨਰੇਗਾ ਵਾਲਾ ਕੰਮ ਸ਼ੁਰੂ ਹੁੰਦਾ ਤਾਂ ਬਹੁਤ ਸਾਰੀ ਲੇਬਰ ਜਿਹੜੀ ਆ ਨਰੇਗਾ ਵਾਲੇ ਪਾਸੇ ਲੱਗ ਜਾਂਦੀ ਆ, ਤਾਂ ਖੇਤੀਬਾੜੀ ਦੇ ਵਿੱਚ ਘੱਟ ਆਉਂਦੀ ਆ। ਤਾਂ ਅਸੀਂ ਚਾਹੁੰਦੇ ਆ ਕਿ ਸਰਕਾਰ ਜਿਹੜਾ ਮਤਲਬ ਕਿ ਲੇਬਰ ਨੂੰ ਨਰੇਗਾ ਦੇ ਵਿੱਚ ਕੰਮ ਦਿੰਦੀ ਆ, ਤਾਂ ਕੰਮ ਜਦੋਂ ਖੇਤੀ ਦਾ ਸੀਜ਼ਨ ਚੱਲਦਾ ਹੋਵੇ ਤਾਂ ਉਸ ਸਮੇਂ ਜਿਹੜਾ ਵਾ ਸਰਕਾਰ ਨੂੰ ਨਰੇਗਾ ਦਾ ਕੰਮ ਸ਼ੁਰੂ ਨਹੀਂ ਕਰਨਾ ਚਾਹੀਦਾ। ਖਾਸ ਕਰਕੇ ਕਣਕ ਦੀ ਕਟਾਈ ਦੇ ਸਮੇਂ, ਝੋਨੇ ਦੀ ਕਟਾਈ ਦੇ ਸਮੇਂ, ਮਟਰਾਂ ਦੀ ਤੜਾਈ ਦੇ ਸਮੇਂ, ਬਾਸਮਤੀ ਦੀ ਕਟਾਈ ਆਉਂਦੀ ਆ, ਤਾਂ ਉਹਦੇ ਵਿੱਚ ਸਰਕਾਰ 100 ਦਿਨ ਦਾ ਰੁਜ਼ਗਾਰ ਦਿੰਦੀ ਆ। ਉਹ ਦਿੰਦੀ ਵੀ ਉਸ ਸਮੇਂ ਆ ਜਦੋਂ ਮਤਲਬ ਕਿ ਖੇਤੀਬਾੜੀ ਦੇ ਵਿੱਚ ਆਲਰੇਡੀ ਕੰਮ ਹੈਗਾ, ਉਸ ਸਮੇਂ ਜਿਹੜਾ ਨਰੇਗਾ ਦੇ ਮਜ਼ਦੂਰਾਂ ਨੂੰ ਵੀ ਕੰਮ ਦਿੱਤਾ ਜਾਂਦਾ। ਤਾਂ ਸਾਡਾ ਕਿ ਜੇ ਖੇਤੀਬਾੜੀ ਦੇ ਵਿੱਚ ਜਦੋਂ ਕੰਮ ਆ ਉਦੋਂ ਜਿਹੜਾ ਲੇਬਰ ਨੂੰ ਖੇਤੀਬਾੜੀ 'ਚ ਕੰਮ ਕਰਨ ਦਿੱਤਾ ਜਾਵੇ, ਜਦੋਂ ਲੇਬਰ ਫਰੀ ਆ ਉਸ ਸਮੇਂ ਜਿਹੜਾ ਵਾ ਨਰੇਗਾ ਦਾ ਕੰਮ ਸ਼ੁਰੂ ਕੀਤਾ ਜਾਵੇ। ਤਾਂ ਇਹ ਪਰ ਇਸ ਤਰ੍ਹਾਂ ਹੋ ਨਹੀਂ ਰਿਹਾ। ਅਸਲ ਦੇ ਵਿੱਚ ਇਹ ਜਿਹੜਾ ਮਾਡਲ ਆ ਸਰਕਾਰ ਦਾ, ਇਹ ਮਾਡਲ ਹੀ ਸਾਡੇ ਦੇਸ਼ ਦੇ ਕਿਸਾਨ ਦੇ ਹਾਣ ਦਾ ਨਹੀਂ ਹੈਗਾ। ਇਸ ਕਰਕੇ ਸਾਡੇ ਵੱਡੇ ਨੁਕਸਾਨ ਹੋ ਰਹੇ ਆ। ਤੁਸੀਂ ਵੇਖ ਸਕਦੇ ਜੇ ਵੀ ਸਾਡਾ ਜਿਹੜਾ ਕਿਸਾਨ ਆ ਭਾਰਤ ਦੇ ਵਿੱਚ, ਉਹ 86% 2.5 ਤੋਂ 5 ਏਕੜ ਵਾਲਾ ਕਿਸਾਨ ਆ। ਇਹ ਜਿਹੜੀ ਕੰਬਾਈਨ ਆ, ਇਹ ਕੰਬਾਈਨ ਦੇ ਖਰਚੇ ਕਿਉਂ ਵੱਧ ਪੈਂਦੇ ਆ? ਇਹ 1 ਏਕੜ ਦੀ ਕਟਾਈ ਹੋ ਰਹੀ ਆ ਤੇ ਉਹਨੂੰ 36 ਕਰਮਾ ਇਸ ਪਾਸੇ ਨੂੰ ਜਾ ਕੇ 198 ਫੁੱਟ ਤੇ ਜਾ ਕੇ ਫੇਰ ਜਿਹੜਾ ਟਰਨ ਕਰਨਾ ਪੈਂਦਾ, ਦੂਸਰੇ ਪਾਸੇ 220 ਫੁੱਟ ਤੇ ਜਾ ਕੇ ਫੇਰ ਟਰਨ ਕਰਨਾ ਪੈਂਦਾ। ਉਹਦਾ ਮਤਲਬ ਕਿ ਟਾਈਮ ਵੇਸਟੇਜ ਹੁੰਦੀ ਆ। ਜੇ ਇਹ ਪਲਾਟ ਹੋਵੇ, ਮਤਲਬ ਕਿਸਾਨੀ ਵੱਡੀ ਹੋਵੇ, ਇੱਥੇ ਕੋਈ ਮਾਲਕ ਹੋਵੇ 100 ਕਿੱਲੇ ਦਾ, ਕੋਈ 200 ਕਿੱਲੇ ਦਾ ਮਾਲਕ ਹੋਵੇ, ਤੇ ਫਿਰ ਇਹਦਾ ਮਤਲਬ ਕਿ ਪਲਾਟ ਹੋਣ ਤੇ ਪਲਾਟਾਂ ਦੇ ਵਿੱਚ ਇੱਕ ਪਾਸੇ ਤੋਂ ਚੱਲ ਰਿਹਾ 50 ਕਿੱਲੇ ਤੱਕ ਉਹਨੇ ਦੂਰ ਜਾਣਾ, ਤਾਂ 50 ਕਿੱਲੇ ਤੇ ਜਾ ਕੇ ਇੱਕ ਟਰਨ ਆਊਗਾ। ਇਹ ਵੀ ਤੇ ਕੰਬਾਈਨ ਮਾਲਕ ਦੇ ਉੱਤੇ ਲੋਡ ਪੈਂਦਾ ਕਿ ਉਹ ਮਤਲਬ ਕਿ ਇੱਕ ਕਿੱਲੇ ਦੇ ਵਿੱਚ ਹੀ ਉਹਨੇ ਟਰਨ ਕਰਨਾ, ਸਾਰਾ ਕੁਝ ਕਰਨਾ। ਤਾਂ ਇਸ ਕਰਕੇ ਜਿਹੜੇ ਆ ਮਾਡਲ ਜਿਹੜਾ ਵਾ ਸਾਡੇ ਖੇਤੀ ਦਾ, ਉਹ ਬਹੁਤ ਛੋਟਾ ਵਾ, ਸਾਡੇ ਕਿਸਾਨ ਦਾ ਜਿਹੜਾ ਰਕਬਾ ਵਾ ਉਹ ਬਹੁਤ ਥੋੜਾ ਵਾ, ਤੇ ਇਸ ਕਰਕੇ ਇਹ ਮਾਡਲ ਜਿਹੜਾ ਵਾ ਸਾਡੇ ਭਾਰਤ ਦੀ ਕਿਸਾਨੀ ਵਾਸਤੇ ਕਾਰਗਰ ਨਹੀਂ ਹੈਗਾ। ਸਾਡੇ ਲੋਕਾਂ ਨੂੰ ਹੱਥੀਂ ਕਿਰਤ ਚਾਹੀਦੀ ਆ, ਜਿਹੜੀ ਹੱਥੀਂ ਕਿਰਤ ਸਾਡੇ ਦੇਸ਼ ਦੀਆਂ ਸਰਕਾਰਾਂ ਜਿਹੜੀਆਂ ਉਹ ਲੋਕਾਂ ਕੋਲੋਂ ਖੋਹ ਰਹੀਆਂ। ਇਸ ਕਰਕੇ ਸਾਡੇ ਜਿਹੜੇ ਆ ਵੱਡੇ ਨੁਕਸਾਨ ਹੋ ਰਹੇ ਆ। ਨਾ ਹੀ ਕੰਬਾਈਨ ਵਾਲੇ ਨੂੰ ਕੋਈ ਬਚਤ ਹੁੰਦੀ ਆ, ਕਿਉਂਕਿ ਡੀਜ਼ਲ ਜਿਹੜਾ ਵਾ ਤੁਸੀਂ ਵੇਖੋ, ਡੀਜ਼ਲ ਜਿਹੜਾ 90 ਰੁਪਏ ਦੇ ਕਰੀਬ ਜਿਹੜਾ ਲੀਟਰ ਡੀਜ਼ਲ ਹੋ ਗਿਆ। ਤੇ ਜਿਵੇਂ ਕੰਬਾਈਨ ਆ, ਫੋਰਮੈਨ ਸਾਹਿਬ ਨੇ ਦੱਸਿਆ ਕਿ ਰਿਪੇਅਰ ਦੇ ਖਰਚੇ ਪੈਂਦੇ ਆ, ਤੇ ਰਿਪੇਅਰ ਦੇ ਖਰਚੇ ਤੁਸੀਂ ਵੇਖਦੇ ਜੇ ਕੰਬਾਈਨ ਚੱਲਦੇ ਆ, ਇਹ ਇੱਕ ਹੈਵੀ ਇਕਵਿਪਮੈਂਟਸ ਆ ਤੇ ਬਹੁਤ ਸਾਰੀ ਇਹਦੀ ਜਿਹੜੀ ਆ ਰਿਪੇਅਰ ਵੀ ਆਉਂਦੀ ਆ। ਜਦੋਂ ਰਿਪੇਅਰ ਨਿਕਲਦੀ ਆ, ਇਹਨੂੰ ਇਹ ਮਤਲਬ ਕਿ ਹੈਵੀ ਸਾਧਨ ਹੋਣ ਕਰਕੇ ਇਹਨੂੰ ਵਰਕਸ਼ਾਪ 'ਚ ਨਹੀਂ ਲਿਜਾਇਆ ਜਾ ਸਕਦਾ। ਇਹਦੇ ਨਾਲ ਹੀ ਸਟਾਫ ਕੰਮ ਕਰਦਾ, ਫੋਰਮੈਨ ਸਾਹਿਬ ਨਾਲ ਹੀ ਆ, ਉਹਨਾਂ ਦੇ ਹੈਲਪਰ ਨਾਲ ਹੀ ਆ, ਤਾਂ ਸਾਰਾ ਇਹਦੀ ਵਰਕਸ਼ਾਪ ਵੀ ਨਾਲ ਹੀ ਲੈ ਕੇ ਚੱਲਣਾ ਪੈਂਦਾ। ਤਾਂ ਜਿੱਥੇ ਇਹਦੇ ਵਿੱਚ ਕੋਈ ਇਹਦੀ ਜਿਹੜੀ ਆ ਮਤਲਬ ਕਿ ਰਿਪੇਅਰ ਕਰਨੀ ਆ, ਉਹ ਜਿੱਥੇ ਖਰਾਬ ਹੋ ਗਈ ਇਹਦੀ ਰਿਪੇਅਰ ਵੀ ਉੱਥੇ ਹੀ ਹੋਣੀ ਆ। ਤੋ ਇਸ ਕਰਕੇ ਜਦੋਂ ਹੁਣ ਇਹਦੇ ਪਾਰਟਸ ਆਉਂਦੇ ਆ, ਪਾਰਟਸ ਜਿਹੜੇ ਲੈ ਕੇ ਆਉਂਦੇ ਆ, ਉਹਨਾਂ ਦੇ ਉੱਤੇ GST ਵਗੈਰਾ ਪਤਾ ਨਹੀਂ ਕਿੰਨੇ ਟੈਕਸ ਜਿਹੜੇ ਆ ਉਹ ਬੇਲੋੜੇ ਸਰਕਾਰ ਨੇ ਲਾਏ ਆ। ਤੋ ਸਾਰਾ ਜਿਹੜਾ ਇਹ ਬੋਝ ਆ ਮਾਲਕ ਝੱਲਦਾ। ਇੱਥੇ ਜਿਹੜਾ ਕੰਬਾਈਨ ਦਾ ਮਾਲਕ ਆ ਉਹਦਾ ਆਪਣੇ ਤਰੀਕੇ ਨਾਲ ਰੋਣਾ ਆ ਕਿ ਮੈਨੂੰ ਕੁਝ ਨਹੀਂ ਬਚਦਾ, ਕਿਉਂਕਿ ਉਹਦੇ ਉੱਤੇ ਵੀ ਜਿਹੜੇ ਮਾਰਕੀਟ ਦੇ ਖਰਚੇ ਪੈਂਦੇ ਆ, ਤੇ ਕਿਸਾਨ ਦਾ ਆਪਣੇ ਤਰੀਕੇ ਨਾਲ ਰੋਣਾ ਕਿਉਂਕਿ ਕਿਸਾਨ ਦੀ ਫਸਲ ਦਾ ਮੁੱਲ ਸਰਕਾਰ ਨਹੀਂ ਪਾਉਂਦੀ। ਤੋ ਇਸ ਕਰਕੇ ਸਾਰਾ ਜਿਹੜਾ ਸਾਡਾ ਸੰਕਟ ਆ ਇਹ ਭਾਰਤ ਸਰਕਾਰ ਦੀਆਂ ਨੀਤੀਆਂ ਕਰਕੇ ਕੰਬਾਈਨ ਮਾਲਕ ਦੇ ਉੱਤੇ ਵੀ ਆ ਤੇ ਕਿਸਾਨ ਦੇ ਉੱਤੇ ਵੀ ਆ।
ਬਿਲਕੁਲ ਬਾਪੂ ਜੀ, ਤੁਹਾਨੂੰ ਦੇਖ ਰਹੇ ਹਾਂ ਕਿ ਜਿੱਥੇ ਵਾਢੀ ਹੋ ਰਹੀ ਹੈ ਨਾਲ ਦੀ ਨਾਲ ਇੱਕ ਮਨ ਧੁੜਕੂ ਲੱਗਾ ਹੁੰਦਾ ਕਿ ਫਸਲ ਦਾ ਮੁੱਲ ਵਧੀਆ ਪੈ ਜਾਏ, ਝਾੜ ਵਧੀਆ ਨਿਕਲ ਆਵੇ। ਝਾੜ ਕਿੰਨਾ ਘਟਿਆ ਕਿ ਵਧਿਆ ਇਸ ਵਾਰ, ਕਿਵੇਂ ਦਾ ਰਿਹਾ?
ਉਹ ਪਿਛਲੇ ਸਾਲ ਨਾਲੋਂ ਤੇ ਝਾੜ ਗਲੇਮਾਰੀ ਕਰਕੇ ਪਿਛਲੇ ਸਾਲ ਨਾਲੋਂ 2-3 ਕੁਇੰਟਲ ਘਟ ਗਿਆ। ਜਿੱਥੇ ਨਹੀਂ ਗਲੇਮਾਰੀ ਪਈ ਉੱਥੇ ਤੇ ਝਾੜ ਠੀਕ ਆ, ਜਿੱਥੇ ਗਲੇਮਾਰੀ ਹੋ ਗਈ ਆ ਤੇ ਬਰਸਾਤ ਹੋਣ ਕਾਰਨ ਤੇ ਉੱਥੇ 16 ਤੋਂ 18 ਕੁਇੰਟਲ ਰਹਿ ਗਿਆ, ਤੇ ਜਿੱਥੇ ਨਹੀਂ ਗਲੇਮਾਰੀ ਪਈ ਉੱਥੇ ਤੋਂ 20 ਤੋਂ 22 ਕੁਇੰਟਲ ਹੈਗਾ।
ਜਿੱਦਣ ਤੋਂ ਕਣਕ ਬੀਜਣੀ ਸ਼ੁਰੂ ਕਰਦੇ ਆ ਜਦ ਤੱਕ ਮੰਡੀ ਨਹੀਂ ਪਹੁੰਚਦੀ ਉਦੋਂ ਤੱਕ ਧੁੜਕੂ ਲੱਗਾ ਰਹਿੰਦਾ ਮਨ ਨੂੰ।
ਪੂਰਾ ਧੁੜਕੂ ਰਹਿੰਦਾ ਜੀ। ਲੈ ਵੀ ਜਦੋਂ ਬੀਜਦੇ ਆ, ਜੇ ਉਦੋਂ ਬਰਸਾਤ ਹੋ ਗਈ ਤੇ ਉਹ ਦਾਣਾ ਜਿਹੜਾ ਵਾ ਬਰਸਾਤ ਹੋਣ ਦੇ ਨਾਲ ਜਿਹੜਾ ਦਾਣਾ ਥੱਲੇ ਗਲ ਜਾਂਦਾ ਵਾ, ਦੁਬਾਰਾ ਦੁਬਾਰਾ ਬੀਜਣੀ ਪੈਂਦੀ ਆ, ਖਾਦ ਵੀ ਦੁਬਾਰਾ ਪਾਉਣੀ ਪਊ। ਇਹਦੇ ਕਰਕੇ ਜਿਹੜਾ ਵਾ ਉਹ ਕਾਫੀ ਧੁੜਕੂ ਰਹਿੰਦਾ ਵਾ ਕਿਸਾਨ ਨੂੰ, ਲੈ ਵੀ ਬਰਸਾਤ ਨਾ ਹੋਵੇ, ਮੌਸਮ ਦੇ ਨਾਲ ਚੱਲਿਆ ਜਾਵੇ।
ਬਿਲਕੁਲ, ਇਹ ਹੁੰਦਾ ਕਿ ਵਾਢੀ ਤੋਂ ਬਾਅਦ ਜਦੋਂ ਮੁੱਲ ਪੈਂਦਾ ਫਸਲ ਦਾ, ਉਸ ਤੋਂ ਬਾਅਦ ਘਰ ਦੇ ਵਿੱਚ ਇੱਕ ਜਿਹੜਾ ਮਾਹੌਲ ਬਹੁਤ ਖੂਬਸੂਰਤ ਹੁੰਦਾ। ਕਈ ਵਾਰੀ ਘਰ ਦੇ ਚਾਰ ਕੰਮ ਕਰਨੇ ਹੁੰਦੇ ਆ, ਖੁਸ਼ੀ ਦਾ ਢੰਗ ਕਰਨਾ ਹੁੰਦਾ, ਸੋ ਇਹ ਵੀ ਜਿਹੜਾ ਜ਼ਰੂਰੀ ਹੈ ਬਹੁਤ।
ਹੁੰਦੇ ਆ ਜੀ, ਪਰ ਜਦੋਂ ਪੈਸਾ ਹੀ ਨਾ ਕੋਈ ਬਾਹਰੋਂ ਬਚਿਆ, ਖਰਚਿਆਂ ਦੇ ਵਿੱਚ ਹੀ ਸਾਰੇ ਉਲਝ ਜਾਣੇ ਆ, ਤੇ ਘਰ ਦਾ ਜਿਹੜਾ ਖੁਸ਼ੀ ਦਾ ਕੰਮ ਆ ਉਹ ਫਿਰ ਤੇ ਉਹ ਬੜਾ ਮੁਸ਼ਕਲ ਹੋ ਜਾਊਗਾ। ਉਹ ਆਪਣੇ ਖਾਣ ਪੀਣ ਵਾਸਤੇ ਤੇ ਰੱਖਣੇ ਪੈਣਗੇ। ਕੁਝ ਦਾਣੇ ਜਿਹੜੇ ਆ ਘਰ ਭੜੋਲੇ 'ਚ ਪਾ ਲਏ, ਕੁਝ ਜਿਹੜੇ ਆ ਮਸ਼ੀਨ ਵਾਲੇ ਨੂੰ ਦੇ ਦਿੱਤੇ, ਕੋਈ ਤੂੜੀ ਵਾਲੇ ਨੂੰ ਦੇ ਦਿੱਤੇ, ਕੋਈ ਲੇਬਰ ਲੈ ਗਈ, ਤੇ ਕਿਸਾਨ ਨੂੰ ਬਾਅਦ 'ਚ ਕੁਝ ਵੀ ਨਹੀਂ ਬਚਦਾ, ਖਾਲੀ ਹੱਥੀਂ ਰਹਿ ਜਾਂਦਾ ਕਿਸਾਨ।
ਹੁਣ ਮੈਂ ਨਾ ਜਿਵੇਂ ਤੁਸੀਂ ਕਹਿੰਦੇ ਪਏ ਸੀਗੇ ਕਿ ਜਿਹੜਾ ਰਿਪੇਅਰ ਦਾ ਕੰਮ ਵੱਧ ਜਾਂਦਾ ਹੈ, ਹੋਰ ਕਿਹੜੇ ਜਿਹੜੇ ਖੇਤਾਂ ਵਿੱਚ ਦਿੱਕਤਾਂ ਆਉਂਦੀਆਂ ਨੇ ਤੇ ਉਸ ਨਾਲ ਹੀ ਹੱਲ ਕਰਨੇ ਪੈਂਦੇ ਨੇ?
ਖੇਤਾਂ 'ਚ ਜੋ ਮਸ਼ੀਨ ਚ ਦਿੱਕਤਾਂ ਤਾਂ ਬਹੁਤ ਜ਼ਿਆਦੀਆਂ ਆਉਂਦੀਆਂ ਨੇ, ਪਰ ਮੈਂ ਇੱਕ ਗੱਲ ਨਾਲ ਦੀ ਨਾਲ ਹੋਰ ਕਹਿਣੀ ਚਾਹੁੰਦਾ ਵੀ ਮੈਨੂੰ ਤਾਂ ਪਹਿਲਾਂ ਬਾਰਿਸ਼ ਹੁੰਦੀ, ਪਹਿਲਾਂ ਮੌਸਮ ਖਰਾਬ ਹੁੰਦਾ ਫਿਰ ਜਾ ਕੇ ਬਾਰਿਸ਼ ਹੁੰਦੀ ਸੀ। ਹੁਣ ਤਾਂ ਬਾਰਿਸ਼ ਪਾਣੀ ਜਿਵੇਂ ਕੋਈ ਸਪਰੇਅ ਨਹੀਂ ਕਰਦੀ ਸੀ, ਇੱਦਾਂ ਕਰਕੇ ਇੱਦਾਂ ਬਾਰਿਸ਼ ਆਉਂਦੀ ਜਿਵੇਂ ਛੇੜਛਾੜ ਕੀਤੀ ਜਾਂਦੀ ਮੌਸਮ ਨਾਲ। ਉਹ ਛੇੜਛਾੜ ਵੀ ਉਦੋਂ ਹੁੰਦੀ ਜਦੋਂ ਫਸਲ ਪੱਕੀ ਹੁੰਦੀ ਹੈ।
ਕੋਈ ਪਹਿਲਾਂ ਵੀ ਕਿਉਂ ਨਹੀਂ ਮੀਂਹ ਪੈ ਜਾਂਦਾ? ਪੱਕੀ ਫਸਲ ਤੇ ਕਿ ਮੀਂਹ ਕਿਉਂ ਜ਼ਿਆਦਾ ਪੈਂਦੇ ਆ? ਕਦੀ ਨਹੀਂ ਪਹਿਲਾਂ ਕਦੀ ਇਦਾਂ ਹੋਇਆ। ਅੱਜ ਤੋਂ 10 ਸਾਲ ਪਹਿਲਾਂ ਕਦੀ ਨਹੀਂ ਸੀ ਵੇਖਿਆ ਪੱਕੀ ਫਸਲ ਦੇ ਅੱਗੇ ਉੱਤੇ ਮੀਂਹ ਪਵੇ।
ਕਿਸਾਨ ਕਹਿੰਦੇ ਕਿ ਕੰਬਾਈਨ ਵਾਲੇ ਪੈਸੇ ਵੱਧ ਲੈਂਦੇ ਆ, ਉਹ ਕੀ ਕਾਰਨ ਰਹਿੰਦਾ ਪੈਸੇ ਵੱਧ ਲੈਣ ਦਾ?
ਪੈਸੇ ਵੱਧ ਲੈਂਦਾ ਕਾਰਨ ਜੋ ਖਰਚੇ ਵੱਧ ਜਾਂਦੇ ਜੀ। ਪਹਿਲਾਂ ਫੋਰਮੈਨ ਰੱਖਣ ਦੀ ਲੋੜ ਨਹੀਂ ਪੈਂਦੀ, 50,000 60,000 ਮਸ਼ੀਨ ਚੱਲਦੀ ਸੀ। ਹੁਣ ਜੋ ਕੰਮ ਕਣਕ ਡਿੱਗ ਪੈਂਦੀ ਆ, ਲੱਖ ਰੁਪਇਆ ਖਰਚਾ ਪੈਂਦਾ ਕਿਹੜੀ ਲੇਬਰ ਦਾ ਨਾਲ। ਹੁਣ ਲੇਬਰ ਦਾ ਲੱਖ ਰੁਪਇਆ ਖਰਚ, ਨਾਲ ਫੋਰਮੈਨ ਆ ਦੋ ਨੇ, ਇੱਕ ਡਰਾਈਵਰ ਆਉਣਾ ਨਾਲ, ਫਿਰ ਇੱਕ ਹੈਲਪਰ ਆਉਣਾ, ਤੋਂ ਖਰਚਾ ਆਟੋਮੈਟਿਕ ਵੱਧ ਜਾਂਦੇ ਆ। ਉਹ ਤਾਂ
ਪਾਲਾ ਸਾਹਿਬ, ਜਿਹੜਾ ਖਰਚਾ ਇਹਨਾਂ ਨੇ ਕਿਹਾ ਵੱਧ ਹੈ, ਉਹ ਕਿਸ ਹਿਸਾਬ ਨਾਲ ਵੱਧ ਹੈ ਤੇ ਕਿਵੇਂ ਜਿਹੜਾ ਕਿਸਾਨ ਉਹਨੂੰ ਮੈਨੇਜ ਕਰਦਾ?
ਦੇਖੋ, ਕਿਸਾਨ ਮੈਨੇਜ ਤੇ ਕਰਦਾ, ਸੁੱਖ ਨੂੰ ਨਹੀਂ ਕਰਦਾ, ਦੁੱਖ ਨੂੰ ਕਰਦਾ ਕਿ ਬਾਹਰ ਲੇਬਰ ਦਾ ਪ੍ਰਬੰਧ ਨਹੀਂ ਹੈ। ਜੇ ਉਹਦਾ ਕੋਈ ਅਲਟੀਮੇਟਲੀ ਬਦਲ ਹੋਵੇ, ਲੇਬਰ ਖੜੀ ਹੋਵੇ ਤੋ ਕਣਕ ਜਿਹੜੀ ਆ ਲੇਬਰ ਕੋ ਕਟਵਾ ਲਵੇ ਕਿਸਾਨ। ਹੁਣ ਲੇਬਰ ਜਿਹੜੀ ਆ ਕੰਮ ਉਹ ਪੂਰਾ ਜਿਹੜਾ ਛੱਡ ਚੁੱਕੀ ਆ, ਲੇਬਰ ਜਿਹੜੀ ਆ ਨਹੀਂ ਮਿਲਦੀ। ਇਸ ਕਰਕੇ ਕਿਸਾਨ ਦੀ ਮਜਬੂਰੀ ਆ ਕਿ ਉਹਨੂੰ ਜਿਹੜੀ ਆ ਮਸ਼ੀਨ ਦੇ ਨਾਲ ਹੀ, ਕੰਬਾਈਨ ਦੇ ਨਾਲ ਹੀ ਇਹਦੀ ਜਿਹੜੀ ਆ ਕਣਕ ਦੀ ਕਟਾਈ ਕਰਾਉਣੀ ਪੈਂਦੀ ਆ। ਤੇ ਹੁਣ ਜਦੋਂ ਕਣਕ ਦੀ ਕਟਾਈ ਕਰਾਉਣੀ ਆ ਤੇ ਉਹ ਕੰਬਾਈਨ ਵਾਲਾ ਜਦੋਂ ਲੈ ਕੇ ਆਉਂਦਾ ਤਾਂ ਉਹ ਕਹਿੰਦਾ ਕਿ ਤੇਰੀ ਕਣਕ ਜਿਹੜੀ ਆ ਵਿਛ ਗਈ ਆ, ਇਹਦੇ ਜਿਹੜੇ ਆ ਖਰਚਾ ਜਿਹੜਾ ਇਹਦਾ ਵੱਧ ਲੱਗੂਗਾ, ਕਟਾਈ ਵੱਧ ਲੱਗੂਗੀ। ਤੇ ਉਹ ਕਿਸਾਨ ਦੀ ਮਜਬੂਰੀ ਬਣ ਜਾਂਦੀ ਆ, ਨਾ ਤਾਂ ਲੇਬਰ ਕੋ ਕਟਵਾਉਣ ਜੋਗਾ, ਲੇਬਰ ਹੈ ਨਹੀਂ, ਮਜਬੂਰੀ ਬਸ ਉਹਨੂੰ ਕੰਬਾਈਨ ਲਿਆਉਣੀ ਪਈ ਆ। ਕੰਬਾਈਨ ਵਾਲਾ ਪੈਸੇ ਵੱਧ ਮੰਗ ਰਿਹਾ, ਫਿਰ ਮਜਬੂਰੀ ਦੇ ਵਿੱਚੋਂ ਉਹਨੂੰ
ਲੇਬਰ ਦੀ ਦਿੱਕਤ ਹਮੇਸ਼ਾ ਆਉਂਦੀ ਹੈ ਕਿ ਇਸ ਵਾਰ ਇਲੈਕਸ਼ਨਾਂ ਕਰਕੇ ਆ ਰਹੀ ਹੈ?
ਨਹੀਂ, ਇਲੈਕਸ਼ਨਾਂ ਕਰਕੇ ਇਸ ਤਰ੍ਹਾਂ ਨਹੀਂ ਕੁਝ ਵੀ। ਲੇਬਰ ਦੀ ਸਮੱਸਿਆ ਹਰ ਸਾਲ ਹੀ ਹੈ। ਉਹ ਬਹੁਤ ਖੇਤੀ ਸੈਕਟਰ ਦੇ ਵਿੱਚ ਲੇਬਰ ਜਿਹੜਾ ਵਾ ਘੱਟ ਕੰਮ ਕਰ ਰਹੀ ਆ, ਇਸ ਕਰਕੇ ਜਿਹੜੀ ਆ ਸਮੱਸਿਆ ਹੈ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਲੇਬਰ ਦਾ ਜਿਹੜਾ ਹੋਰ ਰੀਜ਼ਨ ਆ, ਲੇਬਰ ਕਿਉਂ ਨਹੀਂ ਜਿਹੜਾ ਵਾ।
ਰਣਜੀਤ ਜੀ, ਇੱਕ ਆਪਾਂ ਜਿਹੜੀ ਆਪਾਂ ਗੱਲਾਂ ਕੀਤੀਆਂ ਨੇ, ਆਪਾਂ ਕੰਬਾਈਨ ਦੀ ਗੱਲ ਵੀ ਸੁਣੀ ਹੈ, ਆਪਾਂ ਖੇਤਾਂ ਦੀ ਗੱਲ ਵੀ ਸੁਣੀ ਹੈ, ਹਰ ਇੱਕ ਦੀ ਗੱਲ ਸੁਣੀ ਹੈ। ਇਹਦੇ ਵਿੱਚ ਸਰਕਾਰ ਤੋਂ ਕਿਸ ਤਰ੍ਹਾਂ ਦੀ ਪਾਲਿਸੀ ਦੀ ਮੰਗ ਕਰਦੇ ਹੋ?
ਦੇਖੋ, ਸਰਕਾਰ ਤੋਂ ਪਾਲਿਸੀ ਦੀ ਗੱਲ ਸਭ ਤੋਂ ਪਹਿਲੀ ਗੱਲ ਤੇ ਆ ਕਿ ਜੇ ਐਮਐਸਪੀ ਗਰੰਟੀ ਕਾਨੂੰਨ ਸਰਕਾਰ ਦੇ ਦੇਵੇ ਬਣਾ ਕੇ, ਜੋ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਕਹਿੰਦੀ ਆ ਧਾਰਾ C2+ ਮੁਤਾਬਕ ਕਿਸਾਨ ਦੇ ਲਾਗਤ ਖਰਚਿਆਂ ਦੇ ਵਿੱਚ ਸਾਰਾ ਉਹ 50 ਪੈਸੇ ਜਿਹੜੇ ਆ ਜੋੜ ਕੇ ਉਹ ਕਿਸਾਨ ਨੂੰ ਜਿਹੜਾ ਉਹਦਾ ਫਸਲ ਦਾ ਭਾਅ ਜਿਹੜਾ ਤੈਅ ਕੀਤਾ ਜਾਵੇ, ਮੰਡੀ ਦੇ ਵਿੱਚ ਸਹੀ ਢੰਗ ਨਾਲ ਇਹਦੀ ਖਰੀਦ ਹੋਵੇ ਤੇ ਫੇਰ ਤੇ ਕੋਈ ਕਿਸਾਨ ਦੇ ਉੱਤੇ ਬੋਝ ਨਹੀਂ ਹੈਗਾ, ਕਿਉਂਕਿ ਉਹਦੇ ਖਰਚੇ ਜਿਹੜੇ ਆ ਵਿੱਚ ਜਿਹੜੇ ਆ ਪਲੱਸ ਹੋ ਗਏ ਆ। ਤਾਂ ਜਦੋਂ ਉਹ ਮੰਡੀ ਦੇ ਵਿੱਚ ਅੱਜ ਜਿਹੜਾ ਕਣਕ ਦਾ ਭਾਅ ਚੱਲ ਰਿਹਾ, ਇਹ ਘੱਟ ਤੋਂ ਘੱਟ 10 ਸਾਲ ਪਹਿਲਾਂ ਭਾਅ ਚਾਹੀਦਾ ਸੀ ਜਿਹੜਾ ਅੱਜ ਕਿਸਾਨ ਨੂੰ ਦਿੱਤਾ ਜਾ ਰਿਹਾ। ਫਿਰ ਇਹ ਸਾਰਾ ਕੁਝ ਕਿਸਾਨ ਕਿਵੇਂ ਬਰਦਾਸ਼ਤ ਕਰੂਗਾ? ਇਹ ਬਰਦਾਸ਼ਤ ਤੋਂ ਬਾਹਰ ਦੀਆਂ ਚੀਜ਼ਾਂ। ਤੋਂ ਸਾਡੇ ਸਮੇਂ ਦੇ ਹੁਕਮਰਾਨ ਜਿਹੜੇ ਆ ਉਹ ਕਿਸਾਨ ਨੂੰ ਜਾਣ ਬੁੱਝ ਕੇ ਇਹ ਦਬਾ ਕੇ ਰੱਖਣਾ ਚਾਹੁੰਦੇ ਆ, ਫਾਈਨੈਂਸ਼ਲੀ ਜਿਹੜਾ ਵਾ ਕਿ ਮਜ਼ਬੂਤ ਨਾ ਹੋ ਜਾਵੇ ਕਿਸਾਨ। ਇਸ ਕਰਕੇ ਜਿਹੜਾ ਵਾ ਮਤਲਬ ਕਿ ਭਾਰਤ ਦੇ ਕਿਸਾਨ ਨੂੰ ਜਿਹੜਾ ਦਬਾਇਆ ਜਾਂਦਾ ਵਾ, ਇਹਦੇ ਉੱਤੇ ਖਰਚੇ ਜਿਹੜੇ ਆ ਉਹ ਲਗਾਤਾਰ ਵੱਧਦੇ ਆ ਤੇ ਜਿਹੜਾ ਵਾ ਨੁਕਸਾਨ ਝੱਲਦਾ ਕਿਸਾਨ।
ਬਿਲਕੁਲ, ਜਿਸ ਤਰ੍ਹਾਂ ਨਾਲ ਕਿਸਾਨਾਂ ਦੀ ਇਹ ਮੰਗ ਅਸੀਂ ਅਕਸਰ ਸੁਣਦੇ ਹਾਂ, ਐਮਐਸਪੀ ਗਰੰਟੀ ਕਾਨੂੰਨ ਲਾਗੂ ਕੀਤਾ ਜਾਵੇ। ਉਹ ਅਸੀਂ ਹਕੀਕਤ ਦਿਖਾਈ ਹੈ। ਜਦੋਂ ਕਿਸਾਨ ਵਾਢੀ ਕਰਦੇ ਨੇ ਤਾਂ ਇਹ ਵੀ ਗੱਲ ਜ਼ਰੂਰ ਧਿਆਨ 'ਚ ਰੱਖੀਏ, ਜਿਸ ਦਿਨ ਤੋਂ ਕਣਕ ਬੀਜਣੀ ਸ਼ੁਰੂ ਕਰਦੇ ਆ ਔਰ ਵਾਢੀ ਤੱਕ ਕਿੰਨੀਆਂ ਮੁਸ਼ਕਲਾਂ ਨੇ ਅਤੇ ਮੰਡੀ ਜਾ ਕੇ ਕਿੰਨੀਆਂ ਮੁਸ਼ਕਲਾਂ ਨੇ, ਇਹ ਸਾਰਾ ਕਿਸਾਨਾਂ ਨੇ ਇਸ ਗੱਲਬਾਤ ਵਿੱਚ ਜ਼ਰੂਰ ਆਪਣੀ ਮੰਗ ਰੱਖੀ ਹੈ। ਔਰ ਨਾਲ ਦੀ ਨਾਲ ਇਹ ਗੱਲ ਜ਼ਰੂਰ ਕਹਿ ਦਈਏ, ਲੇਬਰ ਕਰਕੇ ਕਿਸਾਨਾਂ ਨੂੰ ਵੀ ਜਿਹੜਾ ਘਾਟਾ ਹੁੰਦਾ ਔਰ ਜਦੋਂ ਕਣਕ ਵਿਛ ਜਾਂਦੀ ਹੈ, ਕੰਬਾਈਨ ਵਾਲੇ ਪੈਸੇ ਵੱਧ ਮੰਗਦੇ ਨੇ, ਕਿਉਂਕਿ ਜੋ ਵਾਢੀ ਕਰਨੀ ਹੁੰਦੀ ਹੈ ਉਹ ਬਹੁਤ ਨੀਵੇਂ ਕਰਕੇ ਮਸ਼ੀਨ ਨੂੰ ਵੱਢਣਾ ਹੁੰਦਾ, ਜਿਸ ਕਰਕੇ ਜਿਹੜਾ ਮਸ਼ੀਨ ਦਾ ਰਿਪੇਅਰ ਦਾ ਵੀ ਖਰਚਾ ਨਾਲ ਦੀ ਨਾਲ ਆਉਂਦਾ ਹੈ। ਲੱਖਾਂ ਦਾ ਖਰਚਾ ਜਿਹੜਾ ਮਸ਼ੀਨ ਲੈ ਜਾਂਦੀ ਹੈ ਔਰ ਕਿਸਾਨ ਧੜਕੂ ਲਾ ਕੇ ਮਨ ਨੂੰ ਇਹ ਵੇਖਦਾ ਹੈ ਕਿ ਮੇਰੀ ਫਸਲ ਦਾ ਝਾੜ ਵੱਧ ਨਿਕਲੇ ਤਾਂ ਜੋ ਮੈਂ ਖਰਚੇ ਪੂਰੇ ਕਰ ਸਕਾਂ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।